ਵੀਡੀਓ ਤੁਸੀਂ ਹੁਣ ਤੱਕ ਦੇਖ ਚੁੱਕੇ ਹੋਣੇ, ਜੇ ਨਹੀਂ ਦੇਖੀ ਤਾਂ ਜਾ ਕੇ ਸਾਲਾ ਦੇਖ ਤਾਂ ਲਈਆਂ ਹੋਣੀਆਂ, ਨਹੀਂ ਛੱਡੀਆਂ ਹੋਣੀਆਂ। ਸਟਿਲ ਮੈਂ ਚਲੋ ਦੱਸ ਦਿੰਦਾ, ਮੈਂ ਵੀਡੀਓ ਦੇ ਪਿਛਲੇ ਪਾਰਟ ਵਿੱਚ ਆਪਣੀ ਵੀਡੀਓ ਐਂਡ ਕੀਤੀ ਸੀ, ਜਿੱਥੇ ਉਹ ਕਹਿੰਦੀ ਹੈ ਕਿ ਸਨੇਹਾ ਨੇ ਮੇਰੇ ਨਾਲ ਇਹ ਕੀਤਾ, ਉਹਨੇ ਮੇਰਾ ਇਹ ਕਰਾਇਆ, ਉਹ ਰੋਕ ਸਕਦੀ ਸੀ। ਹੁਣ ਸਾਰਿਆਂ ਨੇ ਕੀ ਕੀਤਾ, ਓਵਰਨਾਈਟ ਸਾਰੀ ਚੀਜ਼ਾਂ ਸ਼ੁਰੂ ਕੀਤੀਆਂ, ਟਾਈਪਿੰਗ ਸਨੇਹਾ ਕਤਿਆਲ ਤੇਰੀ ਇਹ ਉਹ ਐਵਰੀਥਿੰਗ, ਤੂੰ ਹੈ ਹੀ ਇਹ ਕਰੈਕਟਰਲੈਸ, ਕਾਫੀ ਹੋਰ ਤਰ੍ਹਾਂ ਦੇ ਸ਼ਬਦ ਵੀ ਵਰਤੇ ਗਏ। ਹੁੰਦਾ ਕੀ ਆ, ਇੱਕ ਦਿਨ ਬਾਅਦ ਸਟੋਰੀ ਪੈ ਜਾਂਦੀ ਆ। ਆਹ ਤੁਸੀਂ ਪਹਿਲਾਂ ਸਟੋਰੀ ਚੈੱਕ ਕਰੋ। ਅਸੀਂ ਆਪਣੀ ਖੁਸ਼ੀ ਕਰਕੇ ਸੈਪਰੇਟ ਹੋਏ ਆ, ਸਨੇਹਾ ਦਾ ਇਸ 'ਚ ਕੋਈ ਕਸੂਰ ਨਹੀਂ ਆ। ਪਲੀਜ਼ ਕਿਸੇ ਨੂੰ ਵੀ ਕੁਝ ਵੀ ਗਲਤ ਨਾ ਬੋਲੋ, ਉਹ ਹੁੰਦਾ ਜੋ ਰੱਬ ਨੂੰ ਮਨਜ਼ੂਰ ਹੁੰਦਾ। ਪਲੀਜ਼ ਨਾ ਕਰੋ ਬਲੇਮ ਕਿਸੇ ਨੂੰ ਵੀ, ਰੱਬ ਨੇ ਸਾਡਾ ਸਾਥ ਇੰਨਾ ਹੀ ਲਿਖਿਆ ਸੀ ਤੇ ਉਹ ਬਹੁਤ ਵਧੀਆ ਰਿਹਾ। ਸਭ ਇੱਕ ਦੂਜੇ ਬਿਨਾਂ ਇੱਕ ਮਿੰਟ ਨਹੀਂ ਸੀ ਰਹਿੰਦੇ, ਬਟ ਜੋ ਹਾਲਾਤ ਬਣ ਗਏ ਨੇ ਉਸ ਦੀ ਸਜ਼ਾ ਤੇ ਹਾਲਾਤ ਇਹ ਕੁਝ ਕਰਨ ਤੇ ਮਜਬੂਰ ਕਰਤਾ ਸਾਨੂੰ। ਹੁਣ ਪਲੀਜ਼ ਕੋਈ ਗੱਲ ਨਾ ਕਰਿਓ, ਕੋਈ ਵੀ ਜੀਣ ਲੈਣ ਦਿਓ ਬਸ ਸਾਨੂੰ ਹੁਣ ਪਲੀਜ਼। ਇਹ ਸਟੋਰੀ ਪਾਈ ਗਈ ਹੈ ਪਵਨ ਕਿੰਮੀ ਦੇ ਪੇਜ ਦੇ ਉੱਪਰ ਸਨੇਹਾ ਲਈ। ਹਾਂ, ਸਨੇਹਾ ਨੇ ਕੁਝ ਨਹੀਂ ਕੀਤਾ, ਜੋ ਹੋਇਆ ਉਹ ਸਨੇਹਾ ਦਾ ਕੋਈ ਰੋਲ ਨਹੀਂ ਸੀ, ਐਵਰੀਥਿੰਗ। ਭੈਣ ਦੀ ਆ ਵੀ ਰੋ ਕੇ ਪਹਿਲਾਂ ਫਰੈਸ਼ ਨੂੰ ਮੇਰੇ ਨਾਲ ਜ਼ਬਰਦਸਤੀ ਕਰਾਈ, ਮੈਨੂੰ ਜਾਣ ਕੇ ਸ਼ਰਾਬ ਪਿਲਾਈ, ਮੈਨੂੰ ਇਹ ਕੀਤਾ ਉਹ ਕੀਤਾ। ਪਹਿਲਾਂ ਇਹ ਸਭ ਘੂਸੀਆਂ ਕਿਉਂ ਭੋਰੀਆਂ? ਮਤਲਬ ਕਿ ਆਪਾਂ ਰਾਹ ਲੱਭੀਏ। ਰਾਹ ਕਿਉਂ ਲੱਭੀਏ? ਕਿਉਂਕਿ ਇੱਕ ਇਨਸਾਨ ਇੱਕ ਵਾਰੀ ਗਲਤੀ ਕਰਦਾ, ਉਹਨੂੰ ਪਤਾ ਲੱਗ ਜਾਂਦਾ ਕਿ ਬਚਣ ਦਾ ਆਹ ਰਾਹ ਆ। ਪਰ ਜੇ ਬਾਰ-ਬਾਰ ਉਹੀ ਰਾਹ ਤੇ ਤੁਰੇ ਆਉਂਗੇ ਤਾਂ ਬਦਨਾਮ ਤਾਂ ਹੋਵੋਗੇ ਨਾ। ਆਓ ਫੇਰ ਉਸ ਚੀਜ਼ ਤੇ ਗੱਲ ਕਰ ਲੈਂਦੇ ਹੁਣ।
ਜੀ, ਮੇਰੀ ਗੱਲ ਸੁਣੋ, ਮੇਰੇ ਕੋਲ ਤਾਂ ਇਹ ਵੀ ਪ੍ਰੂਫ ਆ ਵੀ ਇਹਨੇ ਹੋਟਲ 'ਚ ਆਪਣੇ ਬॉयਫ੍ਰੈਂਡ ਨੂੰ ਬੁਲਾਇਆ ਸੀ ਨਵੇਂ ਸ਼ਹਿਰ ਵਾਲੇ ਵਰਮੇ ਨੂੰ। ਵਰਮੇ ਨੂੰ ਉਹਦੀ ਵਾਈਫ ਨੇ ਆਉਣ ਨਹੀਂ ਦਿੱਤਾ ਤੇ ਇਹ ਸਾਬੀ ਨਾਲ ਚੱਲ ਗਈ ਸੀ ਰੂਮ 'ਚ।
ਉਹ ਭਰਾਵਾ, ਇਹਨੂੰ ਸਹੁੰ ਪਾਈ ਕਿਸੇ ਨੇ ਕਿ ਚੱਲ ਇੱਕ ਮੁੰਡਾ ਨਹੀਂ ਆਇਆ ਤੇ ਦੂਜੇ ਨੇ ਜਾਣਾ। ਪਰ ਇੱਕ ਗੱਲ ਇੱਥੇ ਸੋਚਣ ਵਾਲੀ ਇਹ ਆ ਕਿ ਸਨੇਹਾ ਨੂੰ ਪ੍ਰੂਫ ਫਰੈਸ਼ੀ ਨੂੰ ਦੇਣ ਦੀ ਲੋੜ ਕੀ ਆ? ਮੈਂ ਨਹੀਂ ਕਹਿੰਦਾ ਕਿ ਹਾਂ ਅਗਲੇ ਦੀ ਗੱਲਬਾਤ ਕੀ ਹੈ ਕੀ ਨਹੀਂ, ਬਟ ਜੇ ਗੱਲ ਕੀਤੀ ਜਾਵੇ ਸਨੇਹਾ ਵਾਲੀ ਤਾਂ ਸਨੇਹਾ ਵਾਲੀ ਗੱਲ ਕੀ ਸੀ? ਸਨੇਹਾ ਦੇ ਹੋਟਲ 'ਚ ਆਈ ਸੀ, ਮਤਲਬ ਕਿ ਸਨੇਹਾ ਦਾ ਬਰਥਡੇ ਪਾਰਟੀ ਹੈ ਕੁਝ ਵੀ, ਉਸ ਹੋਟਲ ਜਿੱਥੇ ਰੁਕੇ ਸੀ ਉਹ ਕੁੜੀ ਉੱਥੇ ਆਈ ਸੀ, ਉੱਥੇ ਦਾਰੂ ਪੀਤੀ, ਉੱਥੇ ਕਿਸੇ ਮੁੰਡੇ ਨਾਲ ਗਈ ਤੇ ਗੱਲ ਖਤਮ। ਇੱਥੇ ਗੱਲ ਖਤਮ ਹੋ ਸਕਦੀ ਹੈ, ਪਰ ਨਹੀਂ, ਸਨੇਹਾ ਜੀ ਕੋ ਚੁੱਲ ਹੈ, ਮੇਰੇ ਪਾਸ ਇਹ ਪ੍ਰੂਫ ਹੈ, ਮੈਂ ਤੁਹਾਨੂੰ ਇਹ ਦਿਖਾ ਸਕਦੀ ਹਾਂ, ਮੈਂ ਤੁਹਾਨੂੰ ਇਹ ਭੇਜ ਦਿੰਨੀ ਹਾਂ। ਤੁਸੀਂ ਕਿਸੇ ਨੇ ਇਹ ਚੀਜ਼ ਸੋਚੀ ਕਿ ਉਸ ਬੰਦੇ ਦੇ ਉੱਪਰ ਕੀ ਬੀਤੀ ਹੋਊਗੀ ਜਿਹਦੀ ਇਹ ਵਹੁਟੀ ਸੀ ਜਾਂ ਹੈਗੀ ਆ, ਮੈਨੂੰ ਨਹੀਂ ਪਤਾ ਛੱਡਤਾ ਨਹੀਂ ਛੱਡਤਾ, ਜੋ ਵੀ ਆ। ਦੇਖੋ ਹੁਣ ਜੋ ਹੋ ਗਿਆ, ਬੰਦਾ ਰਹਿਵੇ ਨਾ ਰਵੇ, ਉਹ ਦਿਮਾਗ 'ਚੋਂ ਗੱਲ ਕਦੀ ਨਹੀਂ ਜਾਣੀ। ਬਟ ਕਿਸੇ ਨੇ ਉਸ ਇਨਸਾਨ ਦੀ, ਉਸ ਬੰਦੇ ਦੀ ਮੈਂਟੈਲਿਟੀ ਸੋਚਣ ਦੀ ਕੋਸ਼ਿਸ਼ ਕੀਤੀ ਕਿ ਜਿਹਨੂੰ ਕੁਝ ਪਤਾ ਹੀ ਨਹੀਂ ਕਿ ਹਾਂ ਮੇਰੀ ਵਹੁਟੀ ਕੀ ਕਰ ਰਹੀ ਪਿੱਛੇ, ਕੀ ਨਹੀਂ ਕਰ ਰਹੀ। ਅਗਲਾ ਦਿਹਾੜੀਆਂ ਲਾ ਕੇ ਆ ਰਿਹਾ ਹੈ, ਕੁਝ ਵੀ ਬਾਹਰ ਗਿਆ ਕੰਮ ਆਈ, ਕੁਝ ਵੀ ਕਰਦਾ ਪਿਆ। ਐਟ ਐਂਡ ਨਾ ਇੱਕ ਇਨਸਾਨ ਕੋਲ 1 ਕਰੋੜ ਰੁਪਈਆ ਹੋਵੇ ਤੇ ਇੱਕ ਪਾਸੇ ਉਹਦੀ ਵਹੁਟੀ, ਪਿਆਰ ਜਾਂ ਸਹੇਲੀ ਜੋ ਵੀ ਹੋਵੇ, ਉਹਦਾ ਕਰੋੜ ਰੁਪਈਆ ਗਵਾਚ ਜਾਊਗਾ। ਮੇਰੇ ਖਿਆਲ ਮੈਕਸਿਮਮ ਟੂ ਮੈਕਸਿਮਮ ਹਫਤੇ ਬਾਅਦ ਨਾ ਸਹੀ ਨਾਰਮਲ ਹੋ ਜਾਊਗਾ ਕਿ ਠੀਕ ਆ ਜੋ ਹੋਣਾ ਸੀ ਹੋ ਗਿਆ, ਬਟ ਹੁਣ ਮੈਂ ਦੁਬਾਰਾ ਕਮਾ ਲੂੰਗਾ, ਇਹ ਉਹ ਬਲਾ ਬਲਾ। ਪਰ ਜੋ ਸਹੇਲੀ ਚੱਲ ਜਾਂਦੀ ਹੈ, ਪਿਆਰ, ਵਹੁਟੀ, ਇਹ ਐਵਰੀਥਿੰਗ ਕਿਸੇ ਹੋਰ ਦੇ ਨਾਲ ਪੈ ਗਈ, ਉਸਤਾਦ ਜੀ ਤੁਸੀਂ ਮਰਨਾ ਉਦੋਂ, ਉਦੋਂ ਉਦੋਂ ਭੁੱਲਣਾ ਤੁਸੀਂ ਕਿ ਹਾਂ ਕੀ ਆ। ਇਹ ਚੀਜ਼ਾਂ ਐਦਾਂ ਨਹੀਂ ਹੁੰਦੀਆਂ ਕਿ ਹਾਂ ਨਹੀਂ ਸਿੰਪਲ ਕਹਿਣ ਨੂੰ ਜਾਂ ਮੇਰੇ ਲਈ ਇਦਾਂ ਚੀਜ਼ਾਂ ਨਹੀਂ, ਬਟ ਹਾਂ ਕਈ ਚੀਜ਼ਾਂ ਸ਼ਾਇਦ ਮੈਂ ਫੀਲ ਕੀਤੀਆਂ, ਮੈਂ ਵੀ ਦੱਸ ਸਕਦਾ ਜਾਂ ਕੁਝ ਵੀ, ਠੀਕ ਹੈ। ਐਟ ਐਂਡ ਕੁਛ ਨਹੀਂ ਕਹਿ ਸਕਦੇ, ਆਪਣੀ ਇੱਜ਼ਤ ਆਪਣੀ ਹੈ, ਪਰ ਮੈਂਟਲ ਪੀਸ। ਉਹ ਮੁੰਡੇ ਬਾਰੇ ਕਿਸੇ ਨੇ ਨਹੀਂ ਪੁੱਛਿਆ। ਸਾਰੇ ਪਹਿਲਾਂ ਵਿਆਹਾਂ ਦੇ ਵਲੌਗ ਦੇਖਦੇ ਸੀ, ਅੱਛਾ ਲਵ ਮੈਰਿਜ ਕਿੱਦਾਂ ਹੋਈ, ਅੱਛਾ ਤੁਸੀਂ ਆਹ ਪਾਓ ਵਲੌਗ, ਲਵ ਕਿੱਦਾਂ, ਕਿਹਨੇ ਅਪਰੋਚ ਕੀਤਾ, ਵਿਆਹ ਦਾ ਪਾ ਦਿਓ ਜੀ, ਤੁਸੀਂ ਆਪਣੀ ਪ੍ਰੀ ਵੈਡਿੰਗ ਪਾ ਦਿਓ ਜੀ, ਤੁਸੀਂ ਆਪਣਾ ਡਿਵੋਰਸ ਵੀ ਪਾ ਦਿਓ ਜੀ, ਦੀ ਸਾਰਾ ਕੁਝ ਹੀ YouTube ਤੇ।
ਮੀਂਹ ਚਾਹੇ ਹਨੇਰੀ ਆ ਪਵਨੇ, ਦੁੱਖ ਸੁੱਖ ਆਵੇ, ਪਿੱਛੇ ਨਹੀਂ ਹਟਦੀ।
ਕਿਰਨ ਬਸ ਤੇਰੀ ਆ, ਹਾਂ।
ਜੇ ਕਿਰਨ ਪਵਨੇ ਦੀ ਸੀ ਤੇ ਸਾਬੀ ਜਾਂ ਵਰਮਾ ਜਾਂ ਹੋਰ ਨਾਮ ਜਿਹੜੇ ਆ ਰਹੇ ਆ, ਉਹ ਕੌਣ ਨੇ, ਕੀ ਨੇ? ਮਤਲਬ ਕਿ ਤੁਸੀਂ ਇੱਕ ਪਿਆਰ ਨੂੰ ਇੱਕ ਇਹੋ ਜਿਹਾ ਮਜ਼ਾਕ ਬਣਾਤਾ ਜਿਹਦੇ ਉੱਪਰ ਤੁਸੀਂ ਲੋਕਾਂ ਨੂੰ ਪਹਿਲਾਂ ਭਰੋਸਾ ਜਿੱਤਦੇ, ਉੱਤੇ ਪੈਸਾ ਕਮਾਓ ਜੀ। ਆਪਾਂ ਬੋਲਦੇ ਹਾਂ ਜੀ, ਆਪਾਂ ਲੋਕਾਂ ਨੂੰ ਦਿਖਾਉਂਦੇ ਹਾਂ, ਆਹ ਦੇਖੋ ਸਾਡਾ ਪਿਆਰ ਆ, ਇੱਦਾਂ ਅਸੀਂ ਅੱਜ ਸ਼ਾਪਿੰਗ ਕਰਨ ਗਏ, ਅੱਜ ਸਾਡੇ ਘਰ ਦੀ ਸ਼ਾਪਿੰਗ, ਅੱਜ ਸਾਡੀ ਬਾਹਰ ਦੀ ਸ਼ਾਪਿੰਗ, ਅੱਜ ਸਾਡੇ ਕੱਪੜੇ, ਅੱਜ ਸਾਡਾ ਵਿਆਹ, ਅੱਜ ਸਾਡੇ ਲਹਿੰਗਾ। ਚਲੋ ਠੀਕ ਆ, that's and ਇਹ ਬਿਜ਼ਨਸ ਆ ਕਿ ਹਾਂ ਠੀਕ ਆ ਵਧੀਆ, ਪਰ ਕਿਸੇ ਦੇ ਇਮੋਸ਼ਨਸ ਨੂੰ ਫੁੱਦੂ ਬਣਾ ਕੇ ਲੋਕਾਂ ਮੂਹਰੇ ਪ੍ਰੈਜ਼ੈਂਟ ਕਰਨਾ ਕਿ ਹਾਂਜੀ ਜੀ ਜਿਹੜੇ ਲੋਕੀ ਸਾਨੂੰ ਦੇਖਦੇ ਆ ਉਹਨਾਂ ਨੂੰ ਅਸੀਂ ਫੇਕ ਰਾਹ ਦਿਖਾਉਂਦੇ ਆ, ਸਾਡਾ ਘਰ ਵਾਲਾ ਕਿਤੇ ਹੋਰ ਆ ਜੀ, ਅਸੀਂ ਕਿਤੇ ਹੋਰ ਜਾ ਜਾਂਦੇ ਆ ਜੀ। ਬਾਅਦ ਚੋਂ ਪਵਨੇ ਮੈਂ ਤਾਂ ਸਿਰਫ ਯਾਰ ਟੂ ਬੀ ਓਨੈਸਟ, ਅਗਰ ਕੋਈ ਵੀ ਮੁੰਡੇ ਦੀ ਫੈਮਿਲੀ ਚੋਂ ਮੁੰਡਾ ਖੁਦ ਜਾਂ ਮੁੰਡੇ ਦੇ ਨਾਲ ਦਾ ਕੋਈ ਵੀ ਵੀਡੀਓ ਦੇਖਦਾ ਤਾਂ ਬ్రో ਐਟਲੀਸਟ ਉਹਦੇ ਮਨ ਦੀ ਜਾਣੋ ਜਾਂ ਉਹਦਾ ਮਨ ਹਲਕਾ ਕਰਨ ਦੀ ਕੋਸ਼ਿਸ਼ ਕਰੋ ਕਿ ਉਹਨਾਂ ਨਾਲ ਗੱਲਾਂ ਸ਼ੇਅਰ ਕਰੋ ਜਾਂ ਕੁਛ ਵੀ। ਲੈਟ ਗੋ ਨਹੀਂ ਕਰਨਾ ਸੌਖਾ ਇਹ ਨਹੀਂ ਉਹਦੇ ਲਈ, ਪਰ ਕਈ ਵਾਰੀ ਇਹ ਚੀਜ਼ਾਂ ਦਿਮਾਗ ਵੀ ਖਰਾਬ ਹੋ ਜਾਂਦਾ, ਸੋ ਉਹ ਚੀਜ਼ਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਗਏ ਲੋਕ ਸੀ, ਇਹਨਾਂ ਦੀ ਨਹੀਂ ਨਿਭਣੀ, ਇਹ ਲੋਕ ਪਵਾੜੇ ਪਾਉਣਗੇ। ਸੁਣ ਲਓ, ਅਸੀਂ ਮੁਹੱਬਤ ਕੀਤੀ ਆ, ਟਾਈਮ ਪਾਸ ਨਹੀਂ।
ਲੋਕ ਕਿੱਦਾਂ ਪਵਾੜੇ ਪਾਣਗੇ? ਤੁਹਾਡੇ ਘਰੇ ਕੋਈ ਚੀਜ਼ ਆਉਣ ਤੋਂ ਲੈ ਕੇ ਜਾਣ ਤੱਕ ਲੋਕਾਂ ਤੱਕ ਤੁਸੀਂ ਰੱਖਦੇ ਆ। ਉਸ ਤੋਂ ਬਾਅਦ ਤੁਹਾਡੇ ਕਮਰੇ ਦੇ ਵਿੱਚ ਕੀ ਆ, ਤੁਹਾਡੇ ਬੈੱਡ ਸ਼ੀਟਾਂ ਕਿਹੜੀਆਂ ਵਿਛੀਆਂ, ਤੁਹਾਡੀ ਵਾਰਡਰੋਬ 'ਚ ਕੀ ਆ, ਤੁਹਾਡੇ ਪਿੱਛੇ ਕੀ ਹੋ ਰਿਹਾ, ਅੱਗੇ ਕੀ ਹੋ ਰਿਹਾ, ਕੈਮਰਾ ਕੀ ਦਿਖਾ ਰਹੇ ਹੋ ਤੁਸੀਂ, ਸਾਰਾ ਕੁਝ ਉਹ ਤੁਸੀਂ ਪ੍ਰਾਈਵੇਟ ਚੀਜ਼ਾਂ ਤੱਕ ਦਿਖਾਈਆਂ ਹੋਈਆਂ ਨੈੱਟ ਦੇ ਉੱਪਰ ਕਿ ਹਾਂ ਇਹ ਸਾਡੀ ਪ੍ਰਾਈਵੇਸੀ ਦਹਿਲੀਜ਼ ਹੁੰਦੀ ਨਾ। ਉਸ ਤੋਂ ਬਾਅਦ ਜਿਹੜੀ ਡਰਾਇੰਗ ਰੂਮ ਕਹਿੰਦੇ ਜਿਹਨੂੰ ਜਾਂ ਗੈਸਟ ਰੂਮ ਕਹਿੰਦੇ ਆ, ਉਹ ਉਸ ਚੀਜ਼ ਲਈ ਹੁੰਦਾ ਕਿ ਹਾਂ ਜੇ ਕੋਈ ਬਾਹਰਲਾ ਆਵੇ, ਬੈਠੇ, ਖਾਏ ਪੀਏ, ਚਾਹ ਪਾਣੀ ਪੀਵੇ, ਵਾਸ਼ਰੂਮ ਵੀ ਨਾਲ ਬਣਿਆ, ਠੀਕ ਆ ਜਾਓ। ਤੁਸੀਂ ਜਦ ਲੋਕਾਂ ਨੂੰ ਕਮਰਿਆਂ ਤੱਕ ਲਿਆਉਂਦੇ ਹੋ ਉਦੋਂ ਤੁਸੀਂ ਕਹਿੰਦੇ ਕਿ ਹਾਂ ਨਹੀਂ ਲੋਕੀ ਤਾਂ ਬਹੁਤ ਕੁਝ ਕਹਿਣਗੇ। ਲੋਕਾਂ ਨੇ ਉਦੋਂ ਵੀ ਸਵਾਦ ਲਿਆ ਜਦੋਂ ਤੁਸੀਂ ਇਕੱਠੇ ਸੀ, ਤੁਸੀਂ ਲਵ ਮੈਰਿਜ ਭਾਈ ਵਾਹ ਦੀਦੀ ਵਾਹ, ਤੇ ਹੁਣ ਜਦੋਂ ਤੁਸੀਂ ਲੋਕਾਂ ਨੇ ਹੁਣ ਵੀ ਸਵਾਦ ਲਿਆ, ਉਹੀ ਦੇਖਣ ਵਾਲੇ ਤੁਹਾਨੂੰ ਪਹਿਲਾਂ ਸੀ, ਉਹੀ ਦੇਖਣ ਵਾਲੇ ਹੁਣ ਆ। ਨਾ ਉਹਨਾਂ ਦੇ ਘਰੇ ਪਹਿਲਾਂ ਕੁਝ ਕਾਂਡ ਹੋਇਆ ਤੇ ਨਾ ਹੁਣ ਹੋਇਆ। ਹੋਇਆ ਕਹਿੰਦਾ ਤੁਹਾਡਾ ਆਪਣਾ ਝੁੱਗਾ ਜੋੜ, ਆਪਣੀ ਬੇਇੱਜ਼ਤੀ, ਪਰ ਨਹੀਂ ਇੱਥੇ ਗੱਲਾਂ ਨਹੀਂ ਮੁੱਕਦੀਆਂ।
ਕੋਈ ਜਿਹੜਾ ਬੱਸ ਸਟੈਂਡ ਤੇ ਡਰਾਈਵਰ ਸੀਗਾ, ਟੈਕਸੀ ਡਰਾਈਵਰ, ਇੱਕ ਦੋ ਵਾਰੀ ਤੂੰ ਉਹਨੂੰ ਗੱਡੀ 'ਚ ਬਹਿ ਕੇ ਮਿਲੀ ਆ, ਤੇਰੀ ਉਹਦੀ ਵੀ ਵੀਡੀਓ ਤੇਰੀ ਬੈਠੀ ਦੀ ਆਈ ਹੈ ਮੇਰੇ ਸਾਹਮਣੇ। ਤੁਸੀਂ ਸਾਰੀ ਗੱਲ ਛੱਡੋ, ਇਹਨੂੰ ਕੁਝ ਆਪਣੇ ਜਿਮ ਟ੍ਰੇਨਰ ਦਾ ਦੱਸ ਚੱਲ।
ਵਰਮਾ, ਸਾਬੀ, ਪੁਲਸੀਆ, ਉਸ ਤੋਂ ਬਾਅਦ ਆਹ ਬੱਸ ਸਟੈਂਡ ਦੇ ਉੱਪਰ ਟੈਕਸੀ ਵਾਲਾ ਜਾਂ ਕੁਛ ਹੀ ਇਹ, ਉਸ ਤੋਂ ਬਾਅਦ ਆਹ ਹੁਣ ਭੈਣ ਚੋ ਜਿਮ ਟ੍ਰੇਨਰ। ਸਨੇਹਾ ਜੀ ਆਪਾਂ ਸ਼ਾਇਦ ਉਨੀ ਗੱਲ ਕਰੀ ਜੀ ਜਿੰਨੀ ਵਧੀਆ ਹੁੰਦੀ ਆ। ਮੈਂ ਇੱਕ ਚੀਜ਼ ਰੁਕ ਰੁਕ ਫੇਰ ਕਹੂੰਗਾ, ਮੈਂ ਐਡਿਟ ਨਹੀਂ ਕਰਦਾ, ਫੇਰ ਕਹੂੰਗਾ ਕਿ ਆਪਣੇ ਵੱਲੋਂ ਲਾ ਸਕਦੇ ਕੁਛ ਵੀ। ਮੈਂ ਵੌਇਸ ਮੈਮੋ ਖੋਲੇ ਆਪਣੇ।
ਇਹਦੇ ਤੇ ਕੋਈ ਐਕਸ਼ਨ ਤਾਂ ਨਹੀਂ ਲਿੱਤਾ ਜਾ ਸਕਦਾ ਲੀਗਲੀ? ਕਿ ਹੋ ਸਕਦਾ ਆ?
ਜੇ ਤਾਂ ਦੇਖੋ ਹੁਣ ਮੈਂ ਤੁਹਾਨੂੰ ਦੱਸਦਾ, ਮੇਰੀ ਨਾ ਅੱਜ ਤੋਂ ਡੇਢ ਤੋਂ, ਠੀਕ ਹੈ, ਇੱਕ ਪਾਸੇ ਤੁਸੀਂ ਨੈੱਟ ਦੇ ਉੱਪਰ ਜਾਂ ਕਿਸੇ ਨੂੰ ਦੱਸਣ ਵੇਲੇ ਕਹਾਣੀ ਨੇ ਉਤੇਜਿਤ ਕਿ ਹਾਂਜੀ ਐਦਾਂ ਹੋਇਆ ਸੀ, ਫਰੈਸ਼ ਨੂੰ ਪੁੱਛ ਉਹਨੂੰ ਕਹ ਐਦਾਂ, ਫਿਰ ਦੱਸੂਗੀ ਤੈਨੂੰ ਇਹ ਉਹ, ਫਿਰ ਤੁਹਾਡੀ ਆਪਣੀ ਢੂਈ ਵੀ ਇਕੱਠੀ ਹੋ ਜਾਂਦੀ। ਲੀਗਲੀ ਐਕਸ਼ਨ ਜਿਹੜਾ ਉਸ ਕੁੜੀ ਨੇ ਤੁਹਾਡੇ ਤੇ ਬਲੇਮ ਕੀਤਾ ਸੀਗਾ, ਨਕਲੀ ਗਲਤ ਬਲੇਮ ਜੋ ਵੀ ਕਿ ਹਾਂ ਮੇਰੇ ਨਾਲ ਨੇ ਸਨੇਹਾ ਨੇ ਜਾਣ ਕੇ ਕਰਾਇਆ, ਉਸ ਚੀਜ਼ ਦੇ ਉੱਪਰ ਤੁਸੀਂ ਖੁਦ ਉਸ ਤੇ ਐਕਸ਼ਨ ਲੈ ਸਕਦੇ ਹੋ ਕਿ ਹਾਂ ਇਹਨੇ ਬੇਫਾਲਤੂ ਜਿਹੀ ਗੱਲ ਕਹੀ ਤੇ ਮੇਰੀ ਇਮੇਜ ਖਰਾਬ ਹੋਈ ਆ, ਤੁਸੀਂ ਇਹਨੂੰ ਚਾਰਜ ਕਰ ਸਕਦੇ ਹੋ, ਜੋ ਮਰਜ਼ੀ ਕਰ ਸਕਦੇ ਹੋ। ਐਟ ਇਹਨਾਂ ਕੋਲ ਹੈ ਇੰਡੀਅਨ ਪਾਸਪੋਰਟ ਹੀ ਹੋਣਾ ਮੇਰੇ ਹਿਸਾਬ ਨਾਲ ਤਾਂ। ਤੇ ਰਹੀ ਗੱਲ ਦੂਜੀ, ਜਿਹਦੇ ਵਿੱਚ ਤੁਸੀਂ ਅਗਰ ਕਹਿਣਾ ਚਾਹੁੰਦੇ ਹੋ ਕਿ ਮੇਰੇ ਤੇ ਕੇਸ ਨਹੀਂ ਹੋਊਗਾ, ਅਗਰ ਤੁਸੀਂ ਕਿਸੇ ਬਾਰੇ ਕਿਸੇ ਦੀ ਪਰਸਨਲ ਚੀਜ਼ਾਂ, ਯਾਨੀ ਕਿ ਉਹ ਕਿਹਨੂੰ ਮਿਲਦੀ ਹੈ ਕਿਹਨੂੰ ਨਹੀਂ ਮਿਲਦੀ ਆ, ਕਿਸੇ ਥਰਡ ਪਰਸਨ ਨੂੰ, ਨਾ ਕਿ ਉਹਦੇ ਘਰ ਵਾਲੇ ਨੂੰ, ਤੇਰੇ ਕੋਲ ਮੂੰਹ ਹੈਗਾ ਜੇ ਫਰੈਸ਼ ਨੂੰ ਸਾਰੀ ਕਹਾਣੀ ਦੱਸ ਸਕਦੀ ਆ। ਜਦੋਂ ਤੇਰਾ ਬ੍ਰੇਕਅਪ ਹੋਇਆ ਸੀ, ਡਿਵੋਰਸ ਦਾ ਚੱਕਰ ਪਿਆ ਸੀ, ਲੜਾਈ ਹੋਈ ਸੀਗੀ, ਤੁਹਾਨੂੰ ਇਹੀ ਲਿਜਾਣ ਵਾਲੇ ਸੀ ਨਾ, ਇਹਨਾਂ ਨੇ ਸਾਂਭਿਆ ਸੀ। ਸੋ ਜਿਹੜੀ ਥਾਲੀ 'ਚ ਖਾਓ ਉਹ 'ਚ ਹੀ ਛੇਦ ਕਰ ਦਿਓ। ਉਸ ਮੁੰਡੇ ਨੂੰ ਤਾਂ ਦੱਸ ਦਿੰਦੀ ਕਿੰਨੇ ਨਾਲ ਉੱਠਣਾ ਬਹਿਣਾ ਜਾਂ ਮਿਲਣਾ ਜੁਲਣਾ, ਕਿਸੇ ਦੇ ਫੋਨ 'ਚੋਂ ਮੈਸੇਜ ਕਰ ਦਿਓ ਕਿ ਆਹ ਪ੍ਰੂਫ ਆ ਜੀ, ਚੱਕੋ ਆਪਣੀ ਜਨਾਨੀ ਸਾਂਭ ਲਓ। ਨਾ ਜੀ ਨਾ, ਆਪਾਂ ਉਹ ਚੀਜ਼ ਨਹੀਂ ਰੱਖਣੀ। ਆਪਾਂ ਰੱਖਾਂਗੇ ਹਾਂ ਸਾਡੇ ਤੇ ਕਾਊਂਟਰ ਟਰੈਕ, ਆਪਾਂ ਚੀਜ਼ ਸਾਂਭ ਕੇ ਰੱਖਾਂਗੇ ਕਿ ਇਹਦੀ ਇੱਜ਼ਤ ਬਾਹਰ ਕੱਢੀਏ। ਇਸ ਚੀਜ਼ ਦੇ ਉੱਪਰ ਪਰਚਾ ਹੋ ਸਕਦਾ ਕਿ ਤੁਸੀਂ ਕਿਸੇ ਦੀ ਪਰਸਨਲ ਇਨਫੋਰਮੇਸ਼ਨ ਕਿਸੇ ਤੀਜੇ ਬੰਦੇ ਨੂੰ ਦੇ ਰਹੇ ਹੋ, ਜੋ ਹੀ ਉਹਦੇ ਅਗੇਂਸਟ ਯੂਜ਼ ਹੋ ਸਕਦੀ ਹੈ।
It will be like ਤੂੰ ਸੌਖਾ ਨਹੀਂ ਓ ਮਿਲਿਆ ਵੇ, ਮੈਂ ਆਈਲੈਟਸ ਕੀਤੀ ਸੀ।
ਹੁਣ ਜੇ ਇਸ ਬੱਚੇ ਦਾ ਮੈਂਟੈਲਿਟੀ ਲੈਵਲ ਉਸ ਟਾਈਮ ਤੇ ਇਹ ਹੋਵੇ ਕਿ ਹਾਂ ਤੂੰ ਸੌਖਾ ਨਹੀਂ ਮਿਲਿਆ, ਮੈਂ ਆਈਲੈਟਸ ਕੀਤੀ ਸੀ, ਮਤਲਬ ਕਿ ਜਦੋਂ ਤੁਹਾਨੂੰ ਪਤਾ ਕਿ ਤੁਹਾਡਾ ਪਿਆਰ ਨਹੀਂ, ਪਿਆਰ ਇੱਕ ਵਪਾਰ ਹੈ, ਜੋ ਤੁਹਾਡਾ ਡਿਵੋਰਸ ਹੁੰਦਾ, ਡਿਵੋਰਸ ਤੋਂ ਪਹਿਲਾਂ ਤੁਹਾਡਾ ਵੀਜ਼ਾ ਨਹੀਂ ਲੱਗਦਾ, ਰਿਜੈਕਟ ਹੁੰਦਾ, ਤੁਹਾਡੇ ਲੜਾਈਆਂ ਸ਼ੁਰੂ ਹੋ ਜਾਂਦੀਆਂ। ਤੇ ਟੂ ਬੀ ਓਨੈਸਟ ਜਿਹੜੀ ਮੈਂ ਰਿਕਾਰਡਿੰਗਾਂ ਸੁਣੀਆਂ, ਚਲ ਭਾਵੇਂ ਸਨੇਹਾ ਨੇ ਸਾਰੀਆਂ ਘੂਸੀਆਂ ਭੋਰੀਆਂ ਜਿਹੜੀਆਂ ਆਹ ਗਲਤ ਚੀਜ਼ਾਂ ਦੇ ਕੇ ਉਹਨੂੰ, ਬਟ ਇਹ ਚੀਜ਼ ਦੇਖ ਤੂੰ ਪਹਿਲਾਂ ਤੇਰੇ ਨਾਲ ਕੀ ਹੋਇਆ, ਤੂੰ ਵੀ ਇੱਕ ਕੁੜੀ ਆ ਨਾ, ਤੇਰੇ ਨਾਲ ਕੀ ਹੋਇਆ, ਤੇਰੇ ਨਾਲ ਇੱਕ ਮੁੰਡਾ ਇਦਾਂ ਕਰਦਾ ਰਿਹਾ, ਜੇ ਤੈਨੂੰ ਗਾਲਾਂ ਕੱਢੀਆਂ ਇਸ ਲੈਵਲ ਦੀ ਗਾਲਾਂ, ਚਾਹੇ ਤੂੰ ਚੋਰੀ ਕੀਤੀ ਹੁੰਦੀ ਨਹੀਂ ਕੀਤੀ, ਮੂੰਹ ਵੀ ਮਾਰਿਆ ਹੁੰਦਾ ਨਾ, ਉਹਦੇ ਲਈ ਵੀ ਇੱਕ ਲੀਗਲ ਐਕਸ਼ਨ ਚੀਜ਼ਾਂ ਹੈਗੀਆਂ। ਬਟ ਜੋ ਹਿਸਾਬ ਦੀਆਂ ਗਾਲਾਂ ਤੈਨੂੰ, ਤੇਰੇ ਮਾਂ ਨੂੰ, ਤੇਰੇ ਪਿਓ ਨੂੰ, ਭੈਣਾਂ ਨੂੰ, ਐਵਰੀਥਿੰਗ ਜਾਂ ਵਰਡਸ ਯੂਜ਼ ਕੀਤੇ ਗਏ, ਬਹੁਤ ਬੁਰੀ ਚੀਜ਼ ਆ, ਬਹੁਤ ਗਲਤ। ਤੇ ਜਿਹੜੇ ਵੀ ਇਸ ਚੀਜ਼ ਦੀ ਸਪੋਰਟ ਕਰਦੇ, ਪੋਡਕਾਸਟ ਕਰਦੇ, ਇਸ ਚੀਜ਼ ਨੂੰ ਬਿਠਾ ਕੇ ਕਿ ਹਾਂ ਠੀਕ ਆ, ਜ਼ੀਰੋ ਮਹੱਤਵ ਆ ਉਸ ਚੀਜ਼ ਦਾ, ਜ਼ੀਰੋ, ਕਿਉਂਕਿ ਇਹ ਗਲਤ ਮੈਸੇਜ ਆ ਸੁਸਾਇਟੀ ਨੂੰ। ਪਰ ਉੱਥੇ ਇਹ ਦੇਖ, ਅਗਰ ਤੇਰੇ ਨਾਲ ਗਲਤ ਹੋਇਆ, ਤੂੰ ਵਿਚਾਰੀ ਮੈਂ ਕੁੜੀ ਮੈਂ ਇਦਾਂ, ਉੱਥੇ ਕਿਸੇ ਕੁੜੀ ਨੇ ਕਿਸੇ ਮੁੰਡੇ ਨਾਲ ਗਲਤ ਕਰ ਦਿੱਤੀ ਹੈ, ਤੈਨੂੰ ਉਦੋਂ ਨਹੀਂ ਪਤਾ ਲੱਗਾ ਕਿ ਹਾਂ ਪਿਆਰ ਰਿਸ਼ਤਾ ਟੁੱਟਣਾ ਤੇ ਪਿਆਰ ਰਿਸ਼ਤਾ ਟੁੱਟਣਾ ਕੀ ਚੀਜ਼ ਹੁੰਦੀ। ਨਾ ਜੀ, ਜਿਹਨਾਂ ਦੇ ਘਰ ਆਪਣੇ ਟੁੱਟਦੇ ਨਾ, ਫਿਰ ਲੋਕਾਂ ਤੋੜਨ ਨੂੰ ਮਿੰਟ ਨਹੀਂ ਲਾਉਂਦੇ ਕਿ ਹਾਂ ਠੀਕ ਆ, ਉਹਨੂੰ ਲੱਗਦਾ ਕਿ ਸਾਰੇ ਆਪਾਂ ਸਰਾਊਂਡਿੰਗ ਸੇਮ ਆ। That's why mentality ਇਹਨਾਂ ਦੀ ਇਹ ਹੋਈ ਪਈ ਹੈ।
ਮੈਂ ਤੇਰਾ ਕੀ ਲੱਗਦਾ ਵਾ? ਕੁਛ ਵੀ ਨਹੀਂ। ਉਹ ਤੇਰੀ ਮਾਂ ਦੀ, ਤੇਰੀ ਦੀ ਭੈਣ ਚੋਦ, ਤੇਰਾ ਮੈਂ ਕੀ ਲੱਗਦਾ ਵਾ? ਗਗਨ, ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ। ਮੈਂ ਤੇਰਾ
ਇਹ ਸਭ ਉਦੋਂ ਦੀ ਗੱਲਾਂ ਨੇ ਜਦੋਂ ਇਹ ਕਿੰਮੀ ਪਵਨ ਵਾਲਾ ਤਾਂ ਕੋਈ ਰੋਲਾ ਹੀ ਨਹੀਂ ਸੀਗਾ, ਇਹਨਾਂ ਦਾ ਆਪਣਾ ਰੋਲਾ ਪਿਆ ਹੈਗਾ ਤੇ ਆਪਣੀ ਜੋ ਵੀ ਚੀਜ਼ਾਂ ਚੱਲਦੀਆਂ ਸੀਗੀਆਂ। ਅਗਰ ਤੁਸੀਂ ਉਸ ਟਾਈਮ ਇਹ ਲੈਵਲ ਦੀ ਗਾਲਾਂ ਖਾ ਰਹੇ ਹੋ ਤਾਂ ਸਟਿਲ ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਇਨਸਾਨ ਨਾਲ ਇਹੋ ਜਿਹਾ ਕਰ ਰਹੇ ਹੋ, ਜਿਹਦੀ ਲਾਈਫ ਉਜਾੜ ਰਹੇ ਹੋ, ਕੁਝ ਵੀ ਕਰ ਰਹੇ ਹੋ, ਤਾਂ ਭੈਣ ਤੁਸੀਂ ਹਜੇ ਕੀ ਹੋਰ ਭੁਗਤਣਾ ਇਹ ਸੋਚ ਕੇ ਬੈਠੋ ਕਿ ਹਾਂ ਤੁਸੀਂ ਹੋਰ ਕੀ ਕੁਝ ਦੇਖਣਾ, ਕੀ ਕੁਝ ਤੁਹਾਡੇ ਨਾਲ ਹੋਰ ਹੋਊਗਾ।
Thank you dear, but ਮੈਂ ਆਪਣੀ ਲੋਕੇਸ਼ਨ ਹਾਲੇ ਨਹੀਂ ਪਾ ਰਹੀ ਹਾਂ ਕਿਉਂਕਿ ਮੈਨੂੰ ਪਤਾ ਹੈ ਮੈਂ ਕੀ ਕੁਝ ਫੇਸ ਕਰ ਰਹੀ ਹਾਂ, ਆਫਲਾਈਨ we, of camera we and online ਵੀ ਸਾਰਾ ਕੁਝ। ਐਂਡ ਤੁਸੀਂ ਟੈਨਸ਼ਨ ਨਾ ਲਓ, ਫਿਲਹਾਲ ਤੱਕ ਤਾਂ ਮੈਂ ਸਹੀ ਹਾਂ। I am safe and I am with my family.
ਆਹੋ, ਉਹਨੇ ਇੰਟਰਪੋਲ ਦੇ ਵਿੱਚ ਨਾ ਸ਼ੇਅਰ ਕਰਤੀ ਸੀ ਆਪਣੀ ਇੰਡੀਆ ਡਿਫੈਂਸ ਦੀ ਕੋਈ ਚੀਜ਼ਾਂ, ਜਾਂ ਇਹਨੇ ਕੋਈ ਆਪਣੀ ਜਿਹੜੇ ਡਾਕੂਮੈਂਟ ਹੈਗੇ ਸਰਕਾਰੀ ਜਾਂ ਕੋਈ ਫੋਰਸ ਦੇ, ਉਹ ਜਾ ਕੇ ਪਾਕਿਸਤਾਨ ਨੂੰ ਜਾਂ ਕਿਸੇ ਹੋਰ ਟੈਰਰਿਸਟ ਗਰੁੱਪ ਨੂੰ ਦਿੱਤੇ, ਜਿਹਦੇ ਕਰਕੇ ਕਿ ਲੋਕੀ ਇਹਦੀ ਲੋਕੇਸ਼ਨ ਲੱਭਣ ਡੇ ਆ। ਤੇ ਓਨੇ ਵਿਹਲੇ ਲੋਕ ਆ ਮੈਸੇਜ ਦਿਖਾਣਾ ਪਹਿਲਾਂ ਤੁਹਾਨੂੰ ਮੈਂ, ਤੇਰਾ ਨੰਬਰ ਲੱਗਣਾ, ਤੇਰਾ ਸੋਧਾ ਲਾਵਾਂਗੇ, ਤੈਨੂੰ ਮਾਰ ਦੇਣਾ, ਹੁਣ ਅਗਲੀ ਵਾਰੀ ਤੇਰੀ ਆ, ਇਹ ਉਹ ਬਲਾ। ਉਹ ਯਾਰ ਤੁਸੀਂ ਥੋੜੇ ਜਿਹੇ ਘੂਸੇ ਆ ਕਿ ਫੁੱਦੂ ਆ ਤੁਸੀਂ, ਕਿਹੜੇ ਕਿਹੜੇ ਮੈਸੇਜ ਕਰਨ ਲੱਗੇ ਹੋਏ? ਤੇ ਉੱਤੋਂ ਉਹ ਵੀ ਮੈਂ ਆਪਣੀ ਲੋਕੇਸ਼ਨ ਹਜੇ ਰਿਵੀਲ ਨਹੀਂ ਕਰ ਰਹੀ, ਮੈਂ ਜਿੱਥੇ ਵੀ ਆ ਮੈਂ ਸੇਫ। ਜਦੋਂ ਤੁਹਾਡੇ ਨਾਲ ਖੁਦ ਮਾੜੀ ਹੋਈ, ਤੁਸੀਂ ਫੇਰ ਕਿਸੇ ਨਾਲ ਮਾੜੀ ਕਰਾ ਰਹੇ ਹੋ, ਉਸ ਤੋਂ ਬਾਅਦ ਤੁਹਾਨੂੰ ਗਾਲਾਂ ਪੈ ਰਹੀਆਂ, ਉਸ ਚੀਜ਼ ਤੋਂ ਵੀ ਅਕਲ ਲੈ ਕੇ ਇਹ ਨਹੀਂ ਕਿ ਹਾਂ ਮੈਂ ਜਾ ਕੇ ਖੁਦ ਕਲੀਅਰ ਆਊਟ ਕਰਾਂ ਜਾਂ ਮੈਂ ਉਸ ਚੀਜ਼ ਨੂੰ ਕੀ ਮੈਂ ਮੈਸ ਕੀਤਾ, ਮੈਂ ਲੋਕਾਂ ਨੂੰ ਅਸੈਪਟੈਂਸ ਨਾ, ਮੈਂ ਮੰਨਦੀ ਆ ਜੀ ਮੇਰਾ ਇਦਾਂ। ਇਹਨੇ ਪੂਰੀ ਵੀਡੀਓ ਪਾਈ 53 ਮਿੰਟ ਦੀ, ਇਹ 'ਚ ਮੈਨੂੰ 3 ਮਿੰਟ ਸਿਰਫ ਲੌਜਿਕ ਤੇ ਲੱਗੇ ਤੇ 50 ਮਿੰਟ ਘੂਸੀਆਂ ਭੋਰੀਆਂ। ਟੂ ਬੀ ਓਨੈਸਟ, ਮੇਰਾ ਉਸ 'ਚ ਕੋਈ ਵੀ ਪਾਰਟ ਯੂਜ਼ ਕਰਨ ਦਾ ਦਿਲ ਨਹੀਂ ਕੀਤਾ, ਕਿਉਂਕਿ ਇੰਨਾ ਬੋਲੀ, ਇੰਨਾ ਬੋਲੀ, ਜਿਸ ਗੱਲ ਦਾ ਕੋਈ ਮਤਲਬ। ਪਹਿਲਾਂ ਤੂੰ ਕਹਿੰਦੀ ਸੀਗੀ ਕਿ ਹਾਂ ਅਸੀਂ ਸਾਰੀ ਦਿਹਾੜ ਵੇਟ ਕਰਦੇ ਰਹੇ, ਬਾਹਰ ਹੋ ਗਈ, ਬੂਹਾ ਭੰਨਿਆ, ਇਹ ਉਹ। ਦੂਜੀ ਪਾਸੇ ਤੂੰ ਕਹਿੰਦੀ ਉਹ ਤਾਂ ਮੇਰੇ ਹੋਟਲ ਮੇਰੇ ਚਾਚੇ ਦਾ ਜਾਂ ਚਾਚਾ ਲੱਗਦਾ ਸੀ। ਕੋਈ ਵੀ ਫੁੱਦੂ ਫੜਾ ਹੋਟਲ ਤੁਹਾਡਾ ਫੁੱਦੂ ਫੜਾ ਤਾਂ ਹੈ ਨਹੀਂ, ਮਾੜਾ ਮੋਟਾ ਠੀਕ ਸੀ, ਕਾਰਪੇਟ ਗੁਰਪੇਟ ਪਿੱਛੇ ਦੇਖਣ ਤੋਂ ਪਤਾ ਲੱਗਦਾ ਕਿ ਹਾਂ ਠੀਕ ਹੋਟਲ ਹੋਊਗਾ। ਉਹਦੇ ਥੱਲੇ ਰਿਸੈਪਸ਼ਨ ਤੇ ਜਾਓ, ਮਾਸਟਰ ਕਾਰਡ, ਸਿਕਿਉਰਿਟੀ ਗਾਰਡ ਸਾਰਿਆਂ ਕੋਲ ਹੁੰਦਾ, ਜਾ ਕੇ ਰਿਸੈਪਸ਼ਨ ਵਾਲੇ ਖੋਲਦੇ ਆ। ਅਗਰ ਤੇਰੀ ਆਈਡੀ ਲੱਗੀ ਉਸ ਹੋਟਲ ਦੇ ਵਿੱਚ, ਸੋ ਤੂੰ ਉਹ ਕੈਪੇਬਲ ਹੈਗੀ ਆ ਕਿ ਹਾਂ ਤੂੰ ਯੂਜ਼ ਕਰ ਸਕਦੀ ਕਾਰਡ ਨੂੰ ਜਾਂ ਬੰਦੇ ਨੂੰ ਬੁਲਾ ਕੇ ਹਾਂਜੀ ਖੋਲੋ। नहीं जी, हमारे साथ तो ऐसा नहीं कर सकते, हमारे चाचू ये नहीं, चाचू सोच रहे थे कि हाँ पहले हो जाए उनका संभोग, ਫਿਰ ਤੁਸੀਂ ਜੋ ਸੋਚਿਆ ਚਲ ਠੀਕ ਆ, ਮਜ਼ੇ ਲੈਂਦੀ ਆ, ਆਪਾਂ ਵਿਚਾਰੇ ਬੰਨਾ ਵੀ ਆ, ਆਪਾਂ ਵੀਡੀਓ ਬਣਾ ਕੇ ਰੱਖ ਲੈਂਦੇ ਕਿ ਦੇਖੋ ਆਪਾਂ ਤਾਂ ਬਚਾਉਣਾ ਹੀ ਸੀ ਪਰ ਹੋਏ ਨਹੀਂ। ਚਲੋ ਠੀਕ ਆ, ਕਾਂਡ ਕੀਤਾ। ਤੁਸੀਂ ਉਹਦੇ ਘਰ ਨੂੰ ਫੋਨ ਕਰੋ ਕਿ ਯਾਰ ਤੂੰ ਆਪਣੀ ਘਰ ਨੂੰ ਫੋਨ ਕਰਕੇ ਕਹਿ ਦੇ ਕਿ ਹਾਂ ਉਹਨੂੰ ਕਹੋ ਫੋਨ ਚੱਕ, ਇਹ ਕਰਦੀ ਨਹੀਂ, ਉਹ ਕਰਦੀ ਨਹੀਂ, ਬਲਾ ਬਲਾ। ਜੇ ਤੁਸੀਂ ਕਹੋ ਕਿ ਫੋਨ ਆ ਰਿਹਾ ਨਹੀਂ ਨਾ, ਹਮ ਨਹੀਂ ਕਰੇਂਗੇ। ਅਗਲੇ ਦਿਨ ਉਹਦੇ ਘਰ ਵਾਲੇ ਨੂੰ ਦੱਸ ਦੋ, ਉਸ ਤੋਂ ਬਾਅਦ ਉਹਨੂੰ ਇਹ ਮਿਲੀ, ਇਹ ਨੂੰ ਮਿਲ ਕੇ ਆਈ, ਉਹਨੂੰ ਮਿਲ ਕੇ ਆਈ, ਇਹਨਾਂ ਕੇਕ ਕੱਟਿਆ, ਉਹਨੂੰ ਮਾਰੀ ਦੁਬਾਰੀ, ਇਹ ਕਮਰੇ 'ਚ ਵਾੜਿਆ, ਇਹ ਕੀਤਾ, ਉਹ ਕੀਤਾ। 3600 ਚੀਜ਼ਾਂ ਤੈਨੂੰ ਯਾਦ ਆ ਕਿ ਰਿਕਾਰਡ ਕੀ ਕਰਨੀ ਆ, ਤੇ ਕੋ ਇੱਕ ਚੀਜ਼ ਯਾਦ ਨਹੀਂ ਕਿ ਹਾਂ ਤੂੰ ਫੋਨ ਕਰਕੇ ਦੱਸ ਦਿਓ ਕਿ ਹਾਂ ਉਸਤਾਦ ਆਪਣੀ ਬੰਦੀ ਸਾਂਭ, ਆਪਣੀ ਵਹੁਟੀ ਸਾਂਭ, ਆਪਣੀ ਜਨਾਨੀ ਸਾਂਭ, ਨਹੀਂ ਤਾਂ ਕੱਲ ਨੂੰ ਕੁਝ ਵੀ ਹੋ ਗਿਆ ਮੈਂ ਜ਼ਿੰਮੇਵਾਰ ਨਹੀਂ। ਸੋ ਤੁਸੀਂ ਇੱਕ ਇਨਡਾਇਰੈਕਟ ਸਪਲਾਇਰ ਨਹੀਂ ਹੋ, ਪਰ ਤੁਸੀਂ ਇੱਕ ਡਾਇਰੈਕਟ ਉਸ ਚੀਜ਼ ਦੇ ਵਿੱਚ ਇਨਵੋਲਵ ਹੋ ਕਿ ਹਾਂ ਜਿਹਦੇ ਪਾਸੇ ਤੁਸੀਂ ਇੱਕ ਸੇਫ ਸਾਈਡ ਚੱਲਣ ਨੂੰ ਕੁਝ ਪ੍ਰੂਫ ਇਕੱਠੇ ਕਰਨੇ ਕਿ ਹਾਂ ਮੈਂ ਸਾਂਭ ਕੇ ਰੱਖਾਂ, ਮੈਨੂੰ ਪਤਾ ਕੱਲ ਨੂੰ ਤਾਂ ਪਤਾ ਲੱਗਣਾ ਹੀ ਆ, ਫੇਰ ਮੈਂ ਵੀ ਕਰੂੰਗੀ ਕੁਛ ਨਾ ਕੁਛ, ਫੇਰ ਇਹ ਵੀ ਕਰਨਗੇ ਲੋਕੀ, ਤੇ ਐਟ ਐਂਡ ਵਾਹ ਵਾਹ ਹੀ ਹੋ ਜਾਊਗੀ। 5 ਸਾਲ ਬਾਅਦ ਤੁਹਾਨੂੰ ਚੇਤਾ ਆਉਂਦਾ ਕਿ ਤੁਹਾਡਾ ਬ੍ਰੇਕਅਪ ਕਿਉਂ ਹੋਇਆ, 5 ਸਾਲ ਬਾਅਦ ਤੁਹਾਨੂੰ ਚੇਤਾ ਆਉਂਦਾ ਕਿ ਤੁਹਾਡੇ ਛਿੱਤਰ ਪੈਂਦੇ ਸੀ, 5 ਸਾਲ ਤੁਹਾਨੂੰ ਬਾਅਦ ਚੇਤਾ ਆਉਂਦਾ ਕਿ ਹਾਂ ਤੁਹਾਨੂੰ ਗਾਲਾਂ ਕੱਢੀਆਂ ਜਾਂਦੀਆਂ ਸੀ, 5 ਸਾਲ ਬਾਅਦ ਤੁਹਾਨੂੰ ਚੇਤਾ ਆਉਂਦਾ ਕਿ ਉਹ ਪੈਸੇ ਮੰਗਦਾ ਸੀ। ਉਹ ਇੱਕ ਪੋਡਕਾਸਟ ਦੱਸਿਆ, ਪੋਡਕਾਸਟ ਵੀ ਉਹਨੂੰ ਦੱਸਿਆ ਜਿਹੜੇ ਹੈ ਹੀ ਬੰਦੇ। ਉਸ ਤੋਂ ਬਾਅਦ ਤੁਸੀਂ ਆਪਣੇ ਤੇ ਆ ਗਏ। ਹੁਣ ਇੱਕ ਚੀਜ਼ ਤਾਂ ਤੁਹਾਨੂੰ ਮੈਂ ਸਿੱਧੀ ਦਿਖਾਣਾ।
ਮੇਰੇ ਪਾਪਾ ਨੇ ਗਗਨ ਨੂੰ ਫੋਨ ਕੀਤਾ ਨਾ ਕਿ ਤੂੰ ਉਹਨੂੰ ਕੁੱਟਦਾ, ਕਹਿੰਦਾ ਮੇਰੀ ਜਨਾਨੀ ਮੈਂ ਭਾਵੇਂ ਚੌਂਕ 'ਚ ਕੁੱਟਾਂ, ਤੁਸੀਂ ਕਿਉਂ ਬੋਲਦੇ?
ਹੁਣ ਤੁਸੀਂ ਕੁੜੀਆਂ ਦੀ ਹਮਦਰਦੀ ਦਿਖਾ ਰਹੇ ਹੋ ਕਿ ਹਾਂ ਕਿਵੇਂ ਕੁੜੀਆਂ ਕੁੱਟੀਆਂ ਜਾਂਦੀਆਂ, ਇਹ ਉਹ ਇਦਾਂ ਦਾ, ਜਿਹੜੀ ਕਿ ਬਹੁਤ ਸਹੀ ਗੱਲ ਹੈ ਕਿ ਲੋਕਾਂ ਨੂੰ ਅਵੇਅਰ ਕਰੋ ਕਿ ਹਾਂ ਕੁੜੀਆਂ ਤੇ ਵਾਇਲੈਂਸ ਜਾਂ ਡੋਮੈਸਟਿਕ ਵਾਇਲੈਂਸ ਗੁੱਡ ਚੀਜ਼ ਨਹੀਂ ਆ, ਨਿਭ ਗਈ ਰੱਖ ਲਓ, ਨਹੀਂ ਨਿਭੀ ਦੱਸ ਦਿਓ, ਗੱਲ ਖਤਮ। ਪਰ ਉਸ ਤੋਂ ਬਾਅਦ ਤੁਸੀਂ ਇਹ ਚੀਜ਼ ਦਿਮਾਗ 'ਚ ਰੱਖੋ ਕਿ ਤੁਸੀਂ ਖੁਦ ਕਿਸੇ ਦੇ ਮੈਂਟਲ ਪੀਸ ਨਾਲ ਖੇਡ ਰਹੇ ਹੋ। ਐਟ ਐਂਡ ਤੁਸੀਂ ਚੀਜ਼ਾਂ ਅੱਗੇ ਦੱਸ ਰਹੇ ਹੋ, ਤੁਸੀਂ ਭਾਵੇਂ ਜਾਣ ਕੇ ਦੱਸੀਆਂ ਨਹੀਂ ਜਾਣ ਕੇ ਦੱਸੀਆਂ, ਸਾਰੀਆਂ ਨੈਟ ਤੇ ਪਾਈਆਂ ਹੋਈਆਂ ਆ, ਫੇਰ ਆਪਾਂ ਨੂੰ ਕੋਈ ਰੌਲਾ ਨਹੀਂ ਜੀ, ਹਮ ਬੇਚਾਰੇ ਥੇ, ਹਮਾਰੇ ਸਾਥ ਇਹ ਹੁਆ। ਇਹ ਐਸੇ ਇਨਸਾਨ ਹੁੰਦੇ ਮਿੱਤਰੋ, ਸਹੀ ਗੱਲ ਦੱਸਾਂ, ਇਹੋ ਜਿਹੇ ਇਨਫਲੂਐਂਸਰ ਹੁੰਦੇ ਆ ਜਿਨ੍ਹਾਂ ਕਰਕੇ ਨਾ ਬਾਕੀ ਸਾਰੇ ਹੀ ਬਦਨਾਮ ਨੇ, ਸਾਰੇ ਹੀ ਬਦਨਾਮ। ਕੋਈ ਦੇਖਿਆ ਤੁਸੀਂ ਇੰਨੇ ਜਿੰਨੇ ਡਿਵੋਰਸ ਪੰਜਾਬੀ ਵਲੌਗਰਾਂ ਦੇ ਹੋ ਰਹੇ ਆ ਜਾਂ ਪੰਜਾਬੀ ਰੀਲ ਵਾਲੇ ਜਿੰਨੇ ਘਪਲੇ ਚੱਲਣ ਡੇ, ਮੈਂ ਕਹਿੰਦਾ ਸਾਰੇ ਕਰਦੇ ਹੋਊਗੇ, ਸਾਰੇ ਫੁੱਦੂ ਫੁੱਦੂ ਸਾਰੇ ਕ੍ਰੀਏਟਰ ਹੈਗੇ ਆ। ਇੱਕ ਵੇ ਆਊਟ ਹੁੰਦਾ ਉਹਨਾਂ ਦਾ ਵੀ ਕਿ ਹਾਂ ਨਹੀਂ ਆਪਾਂ ਅਲੱਗ ਹੋ ਗਏ ਜੀ, ਆਪਾਂ ਸੈਪਰੇਟ ਆ, ਇਹ ਉਹ। ਇੱਥੇ ਭੈਣ ਚੋ ਕੀ ਇਹ ਚੈਟਾਂ ਲੀਕ ਆ, ਤੇਰੀ ਇੰਨਾ ਸੀ ਇੰਨਾ ਸੀ, ਤੂੰ ਇਹਨੂੰ ਇਹ ਜੋਗੇ ਨੇ ਛੱਡੋ ਨਾ ਮੁੰਡੇ ਨੂੰ ਨਾ ਕੁੜੀ ਨੂੰ। ਮੈਂ ਐਟ ਐਂਡ ਫੇਰ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਮੁੰਡੇ ਦੇ ਜਾਣਦਾ ਉਹਦਾ ਦਿਲਾਸਾ ਰੱਖੋ, ਉਹਦੇ ਨਾਲ ਰਹੋ, ਟਾਈਮ ਸਪੈਂਡ ਕਰੋ, that's it, ਹੋਰ ਕੁਝ ਨਹੀਂ। ਆ ਵੀਡੀਓ ਚ ਪਾਉਣ ਨੂੰ ਮੇਰੇ ਕੋਲ ਜਿਹੜੀ ਮੈਂ ਰਿਕਾਰਡਿੰਗ ਸੁਣਾਈ ਸੀ 10 ਮਿੰਟ ਦੀ ਉਹ, ਉਸ ਤੋਂ ਇਲਾਵਾ ਜਿਹੜੀਆਂ ਚਾਰ ਚੈਟਾਂ ਹੋਰ ਆਈਆਂ, ਅਗਲੀ ਟੌਪਿਕ ਪਹਿਲੇ ਹੀ ਰਿਵੀਲ ਕਰ ਦਿੱਤਾ ਹੂੰ ਮੈਂ ਕਈ ਵਾਰ, ਚਲੋ ਕੋਈ ਬਾਤ ਨਹੀਂ, ਤੁਹਾਨੂੰ ਕੀ ਪਤਾ ਕਿਹੜੀਆਂ ਆਈਆਂ। ਤੇ ਹਾਂ ਇੰਨੀ ਗੱਲ ਹੋਰ ਕਹਿਣਾ, ਆਉਣ ਵਾਲੇ ਸ਼ਾਇਦ 3 ਜਾਂ 4 ਦਿਨਾਂ ਚ ਤੁਹਾਨੂੰ ਫੁੱਲ ਕਲੈਰਿਟੀ ਮਿਲ ਜੂਗੀ ਕਿ ਕੌਣ ਮੇਨ ਗਲਤ ਆ, ਇਹ ਸਭ ਕਿਉਂ ਹੋਇਆ, ਕਿਉਂਕਿ ਕੋਈ ਖੁਦ ਇਨਸਾਨ ਵਿੱਚ ਦੋਨਾਂ ਚ ਆਪ ਆ ਕੇ ਗੱਲ ਕਰ ਰਿਹਾ ਆ, ਮੇਰੇ ਨਾਲ ਨਹੀਂ। ਤੇ ਉਸ ਤਰ੍ਹਾਂ ਇੱਕ ਗੱਲ ਇਹੋ ਜਿਹੀ ਵੀ ਰੱਖੀ ਹੈ ਜਿਹੜੀ ਇਹ ਸਾਰੇ ਤੇ ਆਉਂਗੀ ਅੱਗੇ।
ਮੈਂ ਇੰਨਾ ਕਹਿਣਾ ਚਾਹੁੰਦਾ, ਇਹੋ ਜਿਹੇ ਮੁੱਦੇ ਛੱਡ ਕੇ ਥੋੜੇ ਭਲਾਈ ਲਿਖਾਈ ਵਾਲੇ, ਮਜ਼ੇ ਵਾਲੇ ਜਾਂ ਹੋਰ ਚੀਜ਼ਾਂ ਦੇਖੋ। ਤੇ ਹਾਂ, ਦਿਲ ਕਰਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਵੀਡੀਓ ਲਾਈਕ ਕਮੈਂਟ ਜ਼ਰੂਰ ਕਰਕੇ ਜਾਓ। ਤੇ ਨੈਕਸਟ ਟੌਪਿਕ ਕਿਉਂ ਆਊਗਾ, ਕਿਉਂ ਆਉਣਾ ਚਾਹੀਦਾ, ਉਸ ਚੀਜ਼ ਦੇ ਉੱਪਰ ਮੈਂ ਤੁਹਾਨੂੰ ਇੰਨਾ ਕਹਿਣਾ ਕਿ ਮੈਂ ਪਾਣਾ ਹੀ ਨਹੀਂ ਚਾਹੁੰਦਾ, ਅੰਟਿਲ ਅਨਲੈਸ ਕੋਈ ਇੱਕ ਵੱਡਾ ਇਸ਼ੂ ਨਾ ਹੋਵੇ ਜਾਂ ਜਿਸ ਚੀਜ਼ ਉੱਪਰ ਮੈਂ ਤੁਹਾਨੂੰ ਕੋਈ ਦੱਸ ਸਕਾਂ ਕਿ ਇਹਦੇ ਅਗੇਂਸਟ ਜਾਂ ਕੁਛ ਵੀ ਇੱਦਾਂ। ਸੋ ਇਸ ਵੀਡੀਓ 'ਚ ਵੀ ਮੈਂ ਤਾਂ ਹੀ ਕੋਈ ਰਿਕਾਰਡਿੰਗ ਚੀਜ਼ ਨਹੀਂ ਯੂਜ਼ ਕੀਤੀ, ਮੈਂ ਕੋਈ ਇਹੋ ਜਿਹੀ ਚੀਜ਼ ਯੂਜ਼ ਨਹੀਂ ਕੀਤੀ ਕਿ ਹਾਂ ਜਿਹਦੇ ਕਰਕੇ ਲੋਕੀ ਸੇਮ ਉਹੀ ਚੀਜ਼ ਸੁਣੀ ਆ। ਬਹੁਤ ਹੋ ਗਿਆ, ਤਾਂ 10 ਦਿਨ ਮੈਂ ਵੀ ਗੈਪ ਸੀਗਾ, ਇਸ ਟੌਪਿਕ ਨੂੰ ਵੀ ਗੈਪ ਰਹਿਣ ਦਿਓ। ਮਿਲਦੇ ਨਵੀਂ ਵੀਡੀਓਜ਼ ਦੇ ਨਾਲ, ਨਵੀਂ ਚੀਜ਼ਾਂ ਨਾਲ ਅਗਲੀ ਵੀਡੀਓ 'ਚ। ਉਨੀ ਦੇਰ ਲਈ ਟਾਟਾ, ਟੇਕ ਕੇਅਰ, ਬਾਏ ਬਾਏ। ਤੇ ਹਾਂ, ਦੋਸਤ ਰੱਖੋ ਪਰ ਸਨੇਹਾ ਵਰਗੇ ਨਹੀਂ, ਤੇ ਜ਼ੁਬਾਨ ਰੱਖੋ ਪਰ ਉਹ ਵੀ ਸਨੇਹਾ ਵਰਗੀ ਨਹੀਂ। ਚੰਗਾ, ਬਾਏ।